ਸਤਿ ਸ਼੍ਰੀ ਅਕਾਲ ਦੋਸਤੋ, E M R S ਵਿੱਚ ਬਹੁਤ ਵੱਡੀ ਬੰਪਰ ਭਰਤੀ ਆਈ ਹੈ, ਜਿਸ ਵਿੱਚ ਟੋਟਲ ਪੋਸਟਾਂ ਹਨ ਬਹੱਤਰ ਸੌ ਸਤਾਹਠ ਪੋਸਟਾਂ। ਤੇ ਦੋਸਤੋ, ਸਾਰੀ ਗੱਲਬਾਤ ਕਰਾਂਗੇ ਕਿ ਟੀਚਿੰਗ ਤੇ ਨਾਨ ਟੀਚਿੰਗ ਵਿੱਚ ਪੋਸਟਾਂ ਕਿੰਨੀਆਂ ਹਨ, ਅਲੱਗ-ਅਲੱਗ ਪੋਸਟਾਂ ਆਈਆਂ ਹਨ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੋ ਪੋਸਟ ਆਈ ਸੀ ਵੀਹ ਨੌ ਦੋ ਹਜ਼ਾਰ ਪੱਚੀ ਡੇਟ ਨੂੰ ਇਸ਼ੂ ਹੋਈ ਸੀ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਇਸ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਹਨ। ਤਾਂ ਗੱਲ ਕਰਦੇ ਹਾਂ ਦੋਸਤੋ, ਇਸ ਵਿੱਚ ਪਹਿਲਾਂ ਕੁਆਲੀਫਿਕੇਸ਼ਨ ਵੀ ਗੱਲ ਕਰਾਂਗੇ, ਨਾਲ ਕੀ ਚਾਹੀਦੀ ਹੈ ਤੇ ਨਾਲ ਵੈਕੈਂਸੀ ਹੈ। ਸਭ ਤੋਂ ਪਹਿਲਾਂ ਦੋਸਤੋ ਗੱਲ ਹੈ ਪ੍ਰਿੰਸੀਪਲ। ਪ੍ਰਿੰਸੀਪਲ ਦੀ ਵੈਕੈਂਸੀ ਹੈ, ਜਿਸ ਵਿੱਚ ਪੀਜੀ ਡਿਗਰੀ ਤੇ ਬੀਐਡ ਚਾਹੀਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਪੋਸਟ ਗ੍ਰੈਜੂਏਟ ਟੀਚਰ ਪੀਜੀਟੀ ਲਈ, ਉਸ ਲਈ ਪੀਜੀ ਡਿਗਰੀ ਤੇ ਰਿਲੇਟਡ ਸਬਜੈਕਟ ਐਂਡ ਬੀਐਡ ਹੋਣੀ ਲਾਜ਼ਮੀ ਹੈ। ਉਸ ਤੋਂ ਬਾਅਦ ਟ੍ਰੇਨਡ ਗ੍ਰੈਜੂਏਟ ਟੀਚਰ ਦੀ ਪੋਸਟ ਹੈ, ਜਿਸ ਵਿੱਚ ਗ੍ਰੈਜੂਏਟਡ ਇਨ ਰਿਲੇਟਡ ਸਬਜੈਕਟ ਹੋਣਾ ਦੇ ਨਾਲ ਬੀਐਡ ਕਲੀਅਰ ਹੋਣੀ ਲਾਜ਼ਮੀ ਹੈ। ਠੀਕ ਹੈ ਦੋਸਤੋ, ਉਸ ਤੋਂ ਬਾਅਦ ਗੱਲ ਕਰਦੇ ਹਾਂ female staff. Female staff nurse ਵਿੱਚ ਦੋਸਤੋ ਬੀਐਸਸੀ ਤੇ ਨਰਸਿੰਗ ਹੋਣਾ ਲਾਜ਼ਮੀ ਹੈ ਤੇ ਹੋਟਲ ਵਾਰਡਨ ਵਿੱਚ ਗ੍ਰੈਜੂਏਸ਼ਨ ਡਿਗਰੀ ਐਨੀ ਕੋਈ ਵੀ ਬੀਏ ਜਾਂ ਬੀਐਸਸੀ ਪਾਸ ਹੋਣੀ ਲਾਜ਼ਮੀ ਹੈ। ਅਕਾਊਂਟੈਂਟ ਵਿੱਚ ਗ੍ਰੈਜੂਏਸ਼ਨ ਡਿਗਰੀ ਇਨ ਕਾਮਰਸ ਹੋਣਾ ਲਾਜ਼ਮੀ ਹੈ। ਜੇ ਜੇ ਆਰ ਸੈਕਰੇਟੇਟ ਅਸਿਸਟੈਂਟ ਦੀ ਗੱਲ ਕरें, ਇਸ ਵਿੱਚ ਦੋਸਤੋ ਸਿਰਫ ਬਾਰ੍ਹਵੀਂ ਪਾਸ ਲਾਜ਼ਮੀ ਚਾਹੀਦੀ ਹੈ, ਬਾਰ੍ਹਵੀਂ ਵਾਲਾ ਕੋਈ ਵੀ ਪੋਸਟ ਭਰ ਸਕਦਾ ਹੈ। ਠੀਕ ਹੈ ਦੋਸਤੋ, ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਲੈਬ ਅਟੈਂਡੈਂਟ। ਇਸ ਵਿੱਚ ਦੋਸਤੋ ਦਸਵੀਂ ਡਿਪਲੋਮਾ ਇਨ ਲੈਬ ਟੈਕਨੀਕਲ ਹੋਣੀ ਚਾਹੀਦੀ ਹੈ ਜਾਂ ਫਿਰ ਬਾਰ੍ਹਵੀਂ ਪਾਸ ਵਿਦ ਸਾਇੰਸ ਹੋਣਾ ਲਾਜ਼ਮੀ ਹੈ। ਇਹਨਾਂ ਦੋਨਾਂ ਚੋਂ ਇੱਕ ਚੀਜ਼ ਹੋਣੀ ਲਾਜ਼ਮੀ ਹੈ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਹਾਂ Salary ਕਿੰਨੀ ਰਹੇਗੀ। ਦੋਸਤੋ, ਪ੍ਰਿੰਸੀਪਲ ਦੀ Salary ਰਹੇਗੀ ਅਠੱਤਰ ਹਜ਼ਾਰ ਅੱਠ ਸੌ ਤੋਂ ਲੈ ਕੇ ਦੋ ਲੱਖ ਬਾਨਵੇਂ ਹਜ਼ਾਰ ਤੱਕ ਇਸ ਦੀ, ਸੋਰੀ, ਬਾਨਵੇਂ ਸੌ ਤੱਕ ਪੋਸਟ Salary ਰਹੇਗੀ। ਪੀਜੀਟੀ ਵਿੱਚ ਸੰਤਾਲੀ ਹਜ਼ਾਰ ਛੇ ਸੌ ਤੋਂ ਲੈ ਕੇ ਇੱਕ ਲੱਖ ਇਕਵੰਜਾ ਹਜ਼ਾਰ ਸੌ ਰੁਪਈਆ ਤਨਖਾਹ ਰਹੇਗੀ। ਤੁਸੀਂ ਅਲੱਗ-ਅਲੱਗ ਕੋਟੇ ਵਿੱਚ ਅਲੱਗ-ਅਲੱਗ ਇਸ ਦੀਆਂ ਤਨਖਾਹਾਂ ਤੁਸੀਂ ਵੇਖ ਸਕਦੇ ਹੋ, ਦੇਖ ਸਕਦੇ ਹੋ। ਆਪਾਂ ਜਿੱਦਾਂ ਬਾਰ੍ਹਵੀਂ ਦੇ ਬੇਸ 'ਤੇ ਭਰਨੀ ਹੈ ਤਾਂ ਜੇ ਐਸ ਇਸ ਵਿੱਚ ਅਸਿਸਟੈਂਟ ਦੀ ਲੋੜ ਦੋਸਤੋ ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਤੱਕ Salary ਰਹੇਗੀ। ਠੀਕ ਹੈ ਦੋਸਤੋ, ਇਹ ਸਾਰੀਆਂ ਅਲੱਗ-ਅਲੱਗ ਪ੍ਰਿੰਸੀਪਲ ਵਿੱਚ ਦੋਸਤੋ ਦੋ ਸੌ ਪੱਚੀ ਪੋਸਟਾਂ ਹਨ, ਪੀਜੀਟੀ ਟੀਚਰ ਵਿੱਚ ਚੌਦਾਂ ਸੌ ਸੱਠ ਤੇ ਹੋਸਟਲ ਵਾਰਡਨ ਵਿੱਚ ਮੇਲ ਲਈ ਤਿੰਨ ਸੌ ਛਿਆਲੀ ਪੋਸਟਾਂ ਹਨ ਤੇ ਕਲਰਕ ਅਸਿਸਟੈਂਟ ਵਿੱਚ ਦੋਸਤੋ ਦੋ ਸੌ ਅਠਾਈ ਪੋਸਟਾਂ ਹਨ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਹਾਂ ਅਕਾਊਂਟੈਂਟ। ਅਕਾਊਂਟੈਂਟ ਟੋਟਲ ਇਕਾਹਠ ਪੋਸਟਾਂ ਹਨ, ਇਕਾਹਠ ਪੋਸਟਾਂ ਹਨ। ਫੀਮੇਲ ਸਟਾਫ ਨਰਸ ਲਈ ਪੰਜ ਸੌ ਪੰਜਾਹ ਪੋਸਟਾਂ, ਟੀਜੀਟੀ ਟੀਚਰ ਲਈ ਉਨਤਾਲੀ ਸੌ ਬਾਹਠ ਪੋਸਟਾਂ ਤੇ ਹੋਸਟਲ ਵਾਰਡਨ ਫੀਮੇਲ ਲਈ ਦੋ ਸੌ ਉਣਾਨਵੇਂ ਪੋਸਟਾਂ ਹਨ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਲੈਬ ਅਟੈਂਡੈਂਟ ਵਿੱਚ ਟੋਟਲ ਇੱਕ ਸੌ ਛਿਆਲੀ ਪੋਸਟਾਂ ਹਨ। ਠੀਕ ਹੈ ਦੋਸਤੋ, ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਫੀਸ ਦੀ। ਫਾਰਮ ਫਿਲਅਪ ਕਰਨ ਸਮੇਂ ਇਸ ਦੀ ਸਟਾਰਟਿੰਗ ਡੇਟ ਦੋਸਤੋ ਹੋ ਗਈ ਸੀ ਸ਼ੁਰੂ ਉੱਨੀ ਨੌ ਦੋ ਹਜ਼ਾਰ ਪੱਚੀ ਸੀ, ਹੁਣ ਲਾਸਟ ਡੇਟ ਰਹੇਗੀ ਤੇਈ ਦਸ ਦੋ ਹਜ਼ਾਰ ਪੱਚੀ। ਦੋਸਤੋ, ਲਾਸਟ ਡੇਟ ਹੈ ਫਾਰਮ ਫਿਲਅਪ ਕਰਨ ਦੀ। ਠੀਕ ਹੈ ਦੋਸਤੋ, ਹੁਣ ਇਸ ਤੋਂ ਬਾਅਦ ਕਰਦੇ ਹਾਂ ਫਾਰਮ ਫਿਲਅਪ ਕਰਨ ਦੀ ਫੀਸ ਦੀ ਰਹੇਗੀ। ਜਨਰਲ ਓ ਬੀ ਐਸ ਲਈ ਸਾਰੀ ਪ੍ਰਿੰਸੀਪਲ ਵਿੱਚ ਰਹੇਗੀ ਦੋਸਤੋ, ਫੀਸ ਰਹੇਗੀ ਪੱਚੀ ਸੌ ਰੁਪਈਆ। ਤੇ ਜੇਕਰ ਕੋਈ ਟੀਜੀਟੀ ਜਾਂ ਪੀਜੀਟੀ ਟੀਚਰ ਲਈ ਈ ਜਨਰਲ ਵਿੱਚ ਜਾਂ ਓਬੀ ਸਟੂਡੀ 'ਚ ਓਬੀ ਈ ਐਮ ਕੈਂਡੀਡੇਟ 'ਚ ਅਪਲਾਈ ਕਰ ਰਹੇ ਹੋ, ਉਸਦੀ ਦੋ ਹਜ਼ਾਰ ਫੀਸ ਰਹੇਗੀ ਫਾਰਮ ਫਿਲਅਪ ਦੀ। ਠੀਕ ਹੈ ਦੋਸਤੋ, ਇਸੇ ਤਰ੍ਹਾਂ ਨਾਨ ਟੀਚਿੰਗ ਵਿੱਚ ਦੇਖ ਸਕਦੇ ਜਨਰਲ ਵਿੱਚ ਪੰਦਰਾਂ ਸੌ ਰਹੇਗੀ ਫੀਸ, ਬਾਕੀ ਆਲ ਐਸ ਸੀ ਐਸ ਸੀ ਕੋਈ ਵੀ ਕੈਟੇਗਰੀ ਨਾਲ ਸੰਬੰਧ ਰੱਖਦਾ, ਉਸਦੀ ਸਿਰਫ ਪੰਜ ਸੌ ਰੁਪਏ ਫੀਸ ਰਹੇਗੀ, ਚਾਹੇ ਕੋਈ ਵੀ ਪੋਸਟ ਅਪਲਾਈ ਕਰ ਰਿਹਾ, ਇਹ ਆਨਲਾਈਨ ਫੀਸ ਰਹੇਗੀ। ਠੀਕ ਹੈ ਦੋਸਤੋ, I hope ਤੁਹਾਨੂੰ ਸਾਰਿਆਂ ਨੂੰ ਬਿਲਕੁਲ ਕਲੀਅਰ ਹੋ ਗਿਆ ਹੋਵੇਗਾ। ਤਾਂ ਆਪਣੇ ਇਸੇ ਹੀ ਵੀਡੀਓ ਡਿਸਕ੍ਰਿਪਸ਼ਨ ਸਾਰਾ ਇਸ ਦਾ ਨੋਟੀਫਿਕੇਸ਼ਨ ਨਾਲ ਫਾਰਮ ਫਿਲਅਪ ਕਰਨ ਦਾ ਲਿੰਕ ਤੁਹਾਨੂੰ ਮਿਲ ਜਾਏਗਾ। ਤਾਂ I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਏਜ ਰਿਲੈਕਸੇਸ਼ਨ ਸਾਰਾ ਇਸ ਵਿੱਚ ਰਿਜ਼ਰਵੇਸ਼ਨ ਨਾਲ ਸਾਰਾ ਕੁਝ ਮਿਲਿਆ ਹੋਇਆ ਹੈ, ਤੁਸੀਂ ਸਾਰਾ ਨੋਟੀਫਿਕੇਸ਼ਨ ਧਿਆਨ ਨਾਲ ਪੜ੍ਹ ਲੈਣਾ। ਜੇ ਕਿਸੇ ਵੀ ਬੱਚੇ ਨੂੰ ਕੋਈ ਵੀ ਡਾਊਟ ਹੈ ਤਾਂ ਕਮੈਂਟ ਸੈਸ਼ਨ 'ਚ ਪੁੱਛ ਸਕਦਾ ਹੈ। ਠੀਕ ਹੈ ਦੋਸਤੋ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਧੰਨਵਾਦ ਜੀ।